ਅੱਗੇ ਅਸੀਂ ਉੱਥੇ ਹੀ ਹੋਈਦਾ, ਉੱਥੇ ਫਿਰ ਨਿਆਣੇ ਵੀ ਕਹਿੰਦੀ ਮੰਮੀ, ਤੇ ਕਹਿੰਦੀ ਤੂੰ ਉੱਧਰ ਹੀ ਨਿਆਣੇ ਲੈ ਕੇ, ਨਿਆਣੇ ਫਿਰ ਰੌਲਾ ਪਾਉਂਦੇ, ਕਹਿੰਦੀ ਬਾਜੇ ਵੇਲੇ ਸੀਨ ਵੇਲੇ ਹਨਾ ਕੱਟਣ ਵੇਲੇ ਕਹਿੰਦੀ ਫਿਰ ਖਰਾਬ ਹੋ ਜਾਂਦਾ ਹੈ, ਕਹਿੰਦੀ ਨਿਆਣੇ ਰੌਲਾ ਬਹੁਤ ਪਾਉਂਦੇ। ਤਾਂ ਉਹ ਉੱਧਰ ਹੀ ਸੀਗੀ। ਤਾਂ ਜਦੋਂ ਰਮਨ ਮੈਨੂੰ ਕਹਿੰਦੀ, ਮੰਮੀ, ਕਹਿੰਦੀ ਮੋਟਰਸਾਈਕਲ ਖੜਾ ਹੋਇਆ, ਤਾਂ ਕਹਿੰਦੀ ਗੁਰਵਿੰਦਰ ਆਇਆ, ਉੱਧਰ ਨੂੰ ਚੱਲ ਜਾ। ਉਹ ਜਦੋਂ ਅੰਦਰ ਵੜਿਆ, ਮਗਰੇ ਮੈਂ ਅੰਦਰ ਵੜ ਗਈ। ਤਾਂ ਮੀਨੂ ਨੂੰ ਕਰਦਾ ਸੀ ਤੇ ਤਾਂ ਮੀਨੂ ਕਹਿੰਦਾ ਸੀ।
ਪਾਣੀ ਪਿਲਾਓ ਲਿਆ ਕੇ ਮਾਤਾ ਨੂੰ।
ਆਇਆ 12 ਸਾਲ ਕਹਿੰਦਾ ਕੱਟੇ, 12 13 ਸਾਲ ਕਹਿੰਦਾ, ਹੁਣ ਚੰਗਾ ਨਹੀਂ ਲੱਗਦਾ, ਲੋਕੀ ਗੱਲਾਂ ਬਹੁਤ ਕਰਦੇ ਆ ਇਦਾਂ। ਇਹ ਕਹਿੰਦੀ ਇਹ ਤੂੰ ਪਹਿਲਾਂ ਸੋਚਣਾ ਸੀ। ਮੈਂ ਕਹਿੰਦੀ ਕਿੰਨਾ ਕੁ, ਕਹਿੰਦਾ 12 ਸਾਲ ਕੱਟੇ, ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਮੈਂ ਲਹੂ ਦੇ ਘੁੱਟ ਭਰ ਭਰ ਕੇ 12 ਸਾਲ ਉੱਥੇ ਕੱਟੇ, ਵੀ ਤੂੰ ਮੈਨੂੰ ਕਿੰਨਾ ਦੁਖੀ ਕੀਤਾ, ਚੀਜ਼ ਕੋਈ ਨਾ ਕਹਿੰਦੀ ਤੂੰ ਛੱਡੀ। ਪਹਿਲਾਂ ਦੇਖ ਭਾਜੀ ਗੱਡੀ ਦਿੱਤੀ, ਗੱਡੀ ਤਾਂ ਉਹਨੇ ਵੇਚ ਦਿੱਤੀ, ਸਵਿਫਟ ਗੱਡੀ ਸੀਗੀ। ਫਿਰ ਬਾਅਦ ਵਿੱਚ ਜੋ ਘਰ ਦਾ ਸਮਾਨ ਸਾਰਾ ਕੁਛ ਹੀ ਦੇਈ ਵੇਚੀ ਗਿਆ। ਜਦੋਂ ਕੁੜੀ ਨੇ ਕਹਿਣਾ ਇਹ ਕੋਈ ਨਾ ਮੈਂ ਲੈ ਦਊਂਗਾ, ਲੈਣਾ ਕਿੱਥੋਂ ਦੀ ਸੀ? ਕੋਈ ਚੀਜ਼ ਨਹੀਂ ਘਰ ਦੀ ਛੱਡੀ। ਅੱਕ ਕੇ ਕੁੜੀ ਦੁਖੀ ਹੋ ਕੇ ਫਿਰ ਇੱਥੋਂ ਆਈ, ਇੱਥੇ ਆਈ ਦੁਖੀ ਹੋ ਕੇ। ਜਦੋਂ ਫਿਰ ਆਈ ਤਾਂ ਬਾਅਦ ਵਿੱਚ ਤੇ ਘਰਦਿਆਂ ਨੇ ਵੀ ਨਹੀਂ ਸਾਥ ਦਿੱਤਾ। ਨਹੀਂ ਤਾਂ ਜੇ ਆਪਣਾ ਨਿਆਣਾ ਗਲਤ ਹੁੰਦਾ ਤਾਂ ਮਾਪਾ ਕਹਿੰਦਾ ਹੁੰਦਾ ਪੁੱਤ ਅਸੀਂ ਜੋ ਹੈ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਰਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੰਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ 5:30 ਵਜੇ ਨਾਲ ਇਹਦੇ ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਗੋਲੀਆਂ ਚਲਾਤੀਆਂ ਰਿਵਾਲਵਰ।
ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਖੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ?
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਤੇ ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਪੁਲਿਸ ਪਾਰਟੀ ਗਈਆਂ, ਟ੍ਰੇਸ ਕਰ ਰਹੇ।
ਸਰ, ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਸੀ।
ਤੇ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ, ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟੈਂਡੇ ਦੀ ਰਹਿਣ ਵਾਲੀ ਸੀ। ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, 1.5 ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ ਆ?
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।
ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
Myself doctor Baljit Kamal.
Baljit ਜੀ, ਅੱਜ ਜਿਹੜੀ ਆ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ, ਉਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਸਾਡੇ ਕੋਲ ਤਕਰੀਬਨ 7:10 ਮਿੰਟ ਤੇ ਨਾ ਇੱਕ ਬਰੌਡ ਡੈਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ। ਉਹ ਦੱਸ ਰਹੇ ਸੀਗੇ ਵੀ ਇੱਥੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹਦੇ ਸੰਬੰਧ ਵਿੱਚ ਲੈ ਕੇ ਆਏ ਸੀ। ਜਦੋਂ ਅਸੀਂ ਐਗਜ਼ਾਮਨ ਕੀਤਾ ਤੇ ਉਹ ਡੈੱਡ ਸੀਗੇ ਲੇਡੀ। ਤੇ 7:20 ਮਿੰਟ ਇੱਕ ਮੇਲ ਪੇਸ਼ੈਂਟ ਮੇਲ ਆਇਆ, ਮਨਪ੍ਰੀਤ ਕੌਰ ਉਹਦਾ ਨਾਮ ਸੀਗਾ, ਗੁਰਵਿੰਦਰ ਸਿੰਘ ਰੈਜ਼ੀਡੈਂਟ ਆਫ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ, ਉਹ ਵੀ ਬਰੌਡ ਡੈਡ ਸੀਗਾ। ਦੋਨੋਂ ਗਨ ਸ਼ਾਟ ਇੰਜਰੀਜ਼ ਦੇ ਨਾਲ ਹੀ ਆਏ ਸੀਗੇ ਸਾਡੇ ਕੋਲ।
ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ, ਕੁਝ ਪਤਾ ਲੱਗਾ?
ਇਹ ਜਿਹੜਾ ਤਾਂ ਹੈਗਾ ਮੇਲ, ਉਹਦੇ ਤਾਂ ਹੈਗੀ ਫੋਰਹੈਡ ਤੇ ਸਾਨੂੰ ਦਿਖਾਈ ਦੇ ਰਹੀ ਸੀਗੀ, ਤੇ ਜਿਹੜੀ ਲੇਡੀ ਆ ਉਹਦੀ ਲੈਫਟ ਸਾਈਡ ਤੇ ਨੈਕ ਤੇ ਸੀਗੀ ਜੀ।
ਇੱਕ ਹੀ ਗੋਲੀ ਲੱਗੀ ਉਹਦੇ?
ਇਹ ਫਿਲਹਾਲ ਤਾਂ ਸਾਨੂੰ ਤਾਂ ਇੱਕੋ ਲੱਗਦੀ, ਬਾਕੀ ਪੋਸਟਮਾਰਟਮ ਜੋ ਕਨਫਰਮ ਹੋਏਗਾ ਸਾਰਾ ਕੁਝ।
ਠੀਕ ਹੈ, thank you.
ਹਾਂਜੀ।